ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਪ੍ਰਿੰਟ ਬਰਬਰੀ ਦੇ ਵਿੱਚ ਸੂਟ ਲੈ ਕੇ ਆਏ ਜੀ। ਬਹੁਤ ਪਿਆਰੇ ਵਰਕ ਦੇ ਨਾਲ ਸੂਟ ਹੋਣਗੇ, ਕੁਝ ਅਲੱਗ ਜੀ ਅਟਰੈਕਟਿਵ ਜੀ ਕਲੈਕਸ਼ਨ ਹੈ ਜੀ, ਬਹੁਤ ਪਿਆਰੀ ਜੀ ਕਲੈਕਸ਼ਨ। ਮਨ ਖੁਸ਼ ਹੋ ਜਾਣਾ ਜੀ ਤੁਹਾਡਾ ਅੱਜ ਦੀ ਵੀਡੀਓ ਦੇਖ ਕੇ। ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ। 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਜਿਹੜੇ ਕੋਰੀਅਰ ਚਾਰਜਿਸ ਹੈ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ। ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ, ਪਰ ਪੇਮੈਂਟ ਆਨਲਾਈਨ ਹੀ ਪਾਉਣੀ ਪੈਣੀ ਹੈ ਜੀ ਤੁਹਾਨੂੰ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ, ਸੰਡੇ ਸਾਡਾ ਕਲੋਜ਼ ਹੁੰਦਾ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਲਾਈਟ ਪਿੰਕ ਪੀਚ ਜਿਹਾ ਪੀਚ ਬੇਸ ਹੈ ਜੀ ਸੂਟ ਦਾ, ਲਾਈਟ ਪੀਚ ਕਲਰ, ਬਹੁਤ ਸੋਹਣਾ ਪ੍ਰਿੰਟ ਦੇਖੋ ਪਹਿਲਾਂ ਤਾਂ, ਬਹੁਤ ਪਿਆਰਾ ਅਟਰੈਕਟਿਵ ਪ੍ਰਿੰਟ ਹੈ ਜੀ ਸ਼ਰਟ ਦਾ। ਬਰਬਰੀ ਦੀ ਸ਼ਰਟ ਹੈ, ਨਾਲ ਪਿਓਰ ਮਸਲੀਨ ਦੀ 3 ਮੀਟਰ ਦੀ ਬਾਟਮ ਰਹੂਗੀ। ਤੇ ਸਾਰੀ ਸ਼ਰਟ ਤੇ ਤੁਸੀਂ ਦੇਖ ਸਕਦੇ ਹੋ ਹੈਂਡ ਵਰਕ, ਬੜੀ ਸੋਹਣੀ ਆਊਟਲਾਈਨ ਕੀਤੀ ਹੋਈ ਹੈ ਫਲਾਵਰਸ ਦੀ, ਹੱਥ ਦਾ ਕੰਮ ਕੀਤਾ ਹੈ ਜੀ ਹੈਂਡ ਵਰਕ ਦੇ ਵਿੱਚ। ਬਹੁਤ ਸੋਹਣਾ ਹੈਂਡ ਵਰਕ ਦੇ ਵਿੱਚ ਸੂਟ ਰੈਡੀ ਹੈ, ਬਹੁਤ ਪਿਆਰਾ। ਜਿਵੇਂ ਘੇਰੇ ਤੇ ਵੀ ਸੀਕੁਐਂਸ ਦੇ ਨਾਲ ਹੈਂਡ ਵਰਕ ਹੋਇਆ। ਪ੍ਰਿੰਟ ਹੀ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਸੂਟ ਦਾ, ਬਹੁਤ ਪਿਆਰੀ ਪ੍ਰਿੰਟਿੰਗ ਦੇ ਵਿੱਚ ਬਰਬਰੀ ਦੀ ਸ਼ਰਟ ਹੈ, ਪਿਓਰ ਬਰਬਰੀ ਦੀ, ਨਾਲ ਪਿਓਰ ਮਸਲੀਨ ਦੀ 3 ਮੀਟਰ ਦੀ ਬਾਟਮ ਰਹੂਗੀ ਜੀ ਨਾਲ। ਇਹ ਆ ਗਈ ਸ਼ਰਟ ਤੇ ਨਾਲ ਬਰਬਰੀ ਦਾ ਦੁਪੱਟਾ ਪ੍ਰੋਪਰ ਗੋਟੇ ਦੀ ਫਿਨਿਸ਼ਿੰਗ ਦੇ ਨਾਲ। ਇਹ ਜਿਵੇਂ ਗਰਮੀਆਂ ਦਾ ਆਪਾਂ ਨੂੰ ਕੋਈ ਫੰਕਸ਼ਨ ਵੀ ਆ ਜਾਵੇ, ਉਹਦੇ ਤੇ ਪਾਇਆ ਹੋਵੇ ਸੂਟ, ਬਹੁਤ ਪਿਆਰੀ ਲੁੱਕ ਆਣੀ ਹੈ ਸੂਟ ਦੀ। ਪ੍ਰਿੰਟ ਦੇਖੋ ਕਿੰਨਾ ਸੋਹਣਾ, ਇਹ ਲੁੱਕ ਆ, ਬਹੁਤ ਸੋਹਣੀ ਪ੍ਰਿੰਟਿੰਗ ਹੈ ਤੇ ਗੋਲਡਨ ਫਿਨਿਸ਼ਿੰਗ ਦੇ ਨਾਲ ਇਹ ਲੁੱਕ ਆ ਜਾਣੀ ਸੂਟ ਦੀ। ਦੇਖੋ ਕਿੰਨਾ ਪਿਆਰਾ ਸੂਟ ਹੈ, ਜਿਹੜਾ ਬੇਸ ਹੈ, ਲਾਈਟ ਪੀਚ ਕਲਰ ਬੇਸ ਹੈ ਜੀ ਸੂਟ ਦਾ, ਤੇ ਵਿੱਚ ਪ੍ਰਿੰਟ ਤੁਸੀਂ ਦੇਖ ਹੀ ਲਿਆ ਮਜੰਟਾ ਕਲਰ ਦੇ ਵਿੱਚ, ਜ਼ਿਆਦਾ ਮੇਨ ਮਜੰਟਾ ਕਲਰ ਹੈ, ਬਾਕੀ ਬੜਾ ਸੋਹਣਾ ਪ੍ਰਿੰਟ ਦੇ ਵਿੱਚ ਇਹ ਸੂਟ ਹੈਂਡ ਵਰਕ ਦੇ ਵਿੱਚ 3500 ਪ੍ਰਾਈਸ ਦੇ ਨਾਲ, 3500 ਪ੍ਰਾਈਸ ਹੈ ਜੀ। ਪਿਓਰ ਮਸਲੀਨ ਦੀ 3 ਮੀਟਰ ਦੀ ਬਾਟਮ ਹੈ, ਨਾਲ ਪ੍ਰੋਪਰ ਗੋਟੇ ਦੇ ਨਾਲ ਦੁਪੱਟੇ ਦੀ ਵੀ ਫਿਨਿਸ਼ਿੰਗ ਹੈ, ਬਹੁਤ ਪਿਆਰੀ ਲੁੱਕ ਦੇ ਵਿੱਚ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। 3500 ਪ੍ਰਾਈਸ ਹੈ ਜੀ, 3500 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਪਹਿਲਾ ਸੂਟ। ਇਹ ਬਰਬਰੀ ਦੇ ਸੂਟ ਥੋੜਾ ਜਿਹਾ ਕਾਊਂਟਰ ਤੇ ਥੋੜਾ ਔਖਾ ਹੁੰਦਾ ਸਾਨੂੰ ਜਦ ਆਪਾਂ ਵੀਡੀਓ ਬਣਾਉਂਦੇ ਆ ਬਰਬਰੀ ਦੇ ਸੂਟਾਂ ਦੀ। ਨੈਕਸਟ ਸੂਟ ਆ ਗਿਆ ਆਪਣਾ ਕਰੀਮ ਰੰਗ ਦੇ ਵਿੱਚ, ਫਲਾਵਰ ਪ੍ਰਿੰਟਿੰਗ ਦੇ ਵਿੱਚ, ਬਹੁਤ ਪਿਆਰੇ ਹੈਂਡ ਵਰਕ ਦੇ ਸੂਟ ਹੈ ਬਰਬਰੀ ਦੇ। ਇਹ ਕਰੀਮ ਰੰਗ ਹੈ ਜੀ, ਜਿਹੜਾ ਪਹਿਲਾਂ ਦਿਖਾਇਆ ਸੀ ਪੀਚ ਸੀਗਾ। ਆਫ ਵਾਈਟ ਕਲਰ ਹੈ ਸੂਟ ਦਾ ਤੇ ਪ੍ਰਿੰਟ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਮਲਟੀ ਪ੍ਰਿੰਟ ਦੇ ਵਿੱਚ ਬਹੁਤ ਸੋਹਣੀ ਫਲਾਵਰ ਪ੍ਰਿੰਟਿੰਗ ਹੈ ਸ਼ਰਟ ਦੀ ਤੇ ਵਿੱਚ ਸਾਰੇ ਦੇ ਵਿੱਚ ਹੈਂਡ ਵਰਕ ਹੈ ਜੀ। ਸ਼ਰਟ ਦੇ ਵਿੱਚ, ਸਾਰੀ ਸ਼ਰਟ ਦੇ ਵਿੱਚ ਹੈਂਡ ਵਰਕ, ਬਹੁਤ ਸੰਘਣਾ ਵਰਕ ਹੋਇਆ ਵਾ, ਬਹੁਤ ਪਿਆਰਾ। ਤੇ ਘੇਰੇ ਤੇ ਸੀਕੁਐਂਸ ਦੀ ਇੱਕ ਲਾਈਨ ਬਣੀ ਹੋਈ ਹੈ। ਇਹ ਸਾਰਾ ਵਰਕ ਕੀਤਾ ਹੋਇਆ ਪੂਰੀ ਸ਼ਰਟ ਦੇ ਵਿੱਚ। ਇੱਥੇ ਤੋਂ ਤੁਸੀਂ ਇਹਦੀ ਲੁੱਕ ਦੇਖ ਸਕਦੇ ਹੋ, ਬਹੁਤ ਪਿਆਰਾ ਪ੍ਰਿੰਟ ਤੇ ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ। ਸਾਰੀ ਸ਼ਰਟ 'ਚ ਹੈਂਡ ਵਰਕ ਤੇ ਕਰੀਮ ਰੰਗ ਦੀ ਪਿਓਰ ਮਸਲੀਨ ਦੀ 3 ਮੀਟਰ ਦੀ ਬਾਟਮ ਰਹੂਗੀ ਜੀ ਨਾਲ। ਤੇ ਨਾਲ ਪ੍ਰਿੰਟ ਦੇ ਵਿੱਚ ਹੀ ਬਰਬਰੀ ਦਾ ਦੁਪੱਟਾ, ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ ਤੇ ਪ੍ਰੋਪਰ ਗੋਟੇ ਦੀ ਫਿਨਿਸ਼ਿੰਗ ਦੇ ਨਾਲ। ਬਹੁਤ ਸੋਹਣਾ ਗੋਟਾ ਲੱਗਿਆ ਹੋਇਆ, ਬੜਾ ਪਿਆਰਾ ਪ੍ਰਿੰਟ ਦੇ ਵਿੱਚ ਦੁਪੱਟਾ। ਇਹ ਲੁੱਕ ਆ ਜਾਣੀ ਸੂਟ ਦੀ, ਦੇਖੋ ਕਿੰਨਾ ਪਿਆਰਾ ਸੂਟ ਹੈ। 3500 ਪ੍ਰਾਈਸ ਹੈ ਜੀ, 3500 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਆ ਗਿਆ ਸੂਟ, ਬਹੁਤ ਸੋਹਣਾ ਪਿੰਕ ਮਜੈਂਟਾ ਕਲਰ ਹੈ, ਡਾਰਕ ਪਿੰਕ, ਬਹੁਤ ਸੋਹਣੀ ਫਲਾਵਰ ਪ੍ਰਿੰਟਿੰਗ ਦੇ ਵਿੱਚ ਹੈ ਜੀ ਬਰਬਰੀ ਦੇ ਵਿੱਚ ਸੂਟ। ਪਹਿਲਾਂ ਤਾਂ ਪ੍ਰਿੰਟ ਜ਼ਰੂਰ ਦੇਖਿਆ ਕਰੋ ਸੂਟ ਦਾ, ਕਿਉਂਕਿ ਪ੍ਰਿੰਟ ਦੇ ਨਾਲ ਵੀ ਬਹੁਤ ਸੋਹਣੇ ਅਟਰੈਕਟਿਵ ਸੂਟ ਲੱਗਦੇ ਆ। ਤੇ ਇਹ ਸਾਰਾ ਵਰਕ ਤੁਸੀਂ ਦੇਖ ਹੀ ਲਿਆ, ਬਹੁਤ ਸੋਹਣਾ ਹੈਂਡ ਵਰਕ ਕੀਤਾ ਹੋਇਆ ਸਾਰੀ ਸ਼ਰਟ 'ਚ। ਫਲਾਵਰ ਦੀ ਆਊਟਲਾਈਨਿੰਗ ਹੈ ਜੀ, ਹੈਂਡ ਵਰਕ ਦੇ ਨਾਲ ਸੂਟ ਰੈਡੀ ਹੈ ਤੇ ਘੇਰੇ ਤੇ ਵੀ ਸੀਕੁਐਂਸ ਦੀ ਲਾਈਨ ਬਣੀ ਹੈ। ਸਾਰਾ ਹੱਥ ਦਾ ਕੰਮ ਹੋਇਆ ਇਹਦੇ 'ਚ, ਗੱਠ ਕਢਾਈ ਦਾ ਵੀ ਕੰਮ ਹੈ, ਸਾਰਾ ਹੈਂਡ ਵਰਕ ਦੇ ਵਿੱਚ ਸੀਕੁਐਂਸ ਵਰਕ, ਬਹੁਤ ਪਿਆਰਾ ਵਰਕ। ਪਿਓਰ ਮਸਲੀਨ ਦੀ ਬਾਟਮ ਹੈ ਜੀ 3 ਮੀਟਰ ਦੀ ਨਾਲ। ਇਹ ਦੇਖੋ, ਬੜੀ ਸੋਹਣੀ ਪਿੰਕ ਜਿਹੇ ਕਲਰ ਦੇ ਵਿੱਚ, ਬੇਸ ਕਲਰ ਜਿਹੜਾ ਸੂਟ ਦਾ, ਉਸ ਕਲਰ ਦੀ ਨਾਲ ਬਾਟਮ ਹੈ ਪਿਓਰ ਮਸਲੀਨ ਦੀ। 3-3 ਮੀਟਰ ਦੀਆਂ ਬਾਟਮਸ ਰਹਿਣਗੀਆਂ ਸੂਟਾਂ ਦੇ ਨਾਲ।
ਤੇ ਬਰਬਰੀ ਦਾ ਹੀ ਪ੍ਰਿੰਟ ਦੁਪੱਟਾ, ਦੁਪੱਟਾ ਪ੍ਰਿੰਟ ਦੇ ਵਿੱਚ ਬਹੁਤ ਸੋਹਣੀ ਗੋਟੇ ਦੀ ਫਿਨਿਸ਼ਿੰਗ ਦੇ ਨਾਲ। ਇਹ ਲੁੱਕ ਆ ਜਾਣੀ ਸੂਟ ਦੀ, ਦੇਖੋ ਕਿੰਨਾ ਪਿਆਰਾ ਸੂਟ। ਕਲਰ ਬਹੁਤ ਪਿਆਰਾ, ਪ੍ਰੋਪਰ ਗੋਟੇ ਦੀ ਫਿਨਿਸ਼ਿੰਗ ਦੇ ਨਾਲ, ਦੁਪੱਟਾ ਵੀ ਪੂਰਾ ਰੈਡੀ ਹੈ। 3500 ਪ੍ਰਾਈਸ ਹੈ ਜੀ, 3500 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇੱਕ ਤੋਂ ਇੱਕ ਸੋਹਣਾ ਸੂਟ ਹੈ। ਨੈਕਸਟ ਆ ਗਿਆ, ਬੜਾ ਸੋਹਣਾ ਸਕਿਨ ਕਲਰ ਦੇ ਵਿੱਚ ਹੈ ਜੀ ਸੂਟ, ਬਹੁਤ ਪਿਆਰਾ। ਇਹਦਾ ਬੇਸ ਹੈ ਜਿਹੜਾ ਸੂਟ ਦਾ ਸਕਿਨ ਕਲਰ ਹੈ ਤੇ ਉਵੇਂ ਹੀ ਬਰਬਰੀ ਦੀ ਸ਼ਰਟ ਰਹੂਗੀ, ਬਹੁਤ ਪਿਆਰੇ ਪ੍ਰਿੰਟ ਦੇ ਵਿੱਚ ਤੇ ਸਾਰਾ ਹੈਂਡ ਵਰਕ ਕੀਤਾ ਹੋਇਆ। ਦੇਖੋ, ਸਾਰੀ ਆਊਟਲਾਈਨਿੰਗ ਹੈਂਡ ਵਰਕ ਦੀ ਹੋਈ ਹੈ, ਹੱਥ ਦਾ ਕੰਮ ਹੈ ਜੀ ਸਾਰਾ ਸੂਟ ਤੇ। ਸਕਿਨ ਕਲਰ ਦੇ ਵਿੱਚ ਹੈ ਇਹ ਸੂਟ, ਬੜਾ ਪਿਆਰਾ ਗੋਲਡਨ ਸਕਿਨ ਕਲਰ ਹੈ। ਸਾਰਾ ਘੇਰੇ ਤੇ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਵਰਕ ਘੇਰੇ ਤੇ ਹੋਇਆ। ਇਹ ਲੁੱਕ ਆ ਜਾਣੀ ਹੈ, ਦੇਖੋ ਕਿੰਨਾ ਪਿਆਰਾ ਸੂਟ ਹੈ। ਪਿਓਰ ਮਸਲੀਨ ਦੀ ਨਾਲ 3 ਮੀਟਰ ਦੀ ਬਾਟਮ ਰਹੂਗੀ ਜੀ ਨਾਲ ਸੂਟ ਦੇ। ਇਹ ਬਹੁਤ ਸੋਹਣਾ ਰੈੱਡ ਮਰੂਨ ਪ੍ਰਿੰਟਿੰਗ ਦੇ ਵਿੱਚ ਬਹੁਤ ਜ਼ਿਆਦਾ ਸੋਹਣੀ ਲੁੱਕ ਦੇ ਵਿੱਚ ਸੂਟ ਹੈ। ਪਿਓਰ ਮਸਲੀਨ ਦੀ 3 ਮੀਟਰ ਦੀ ਬਾਟਮ ਤੇ ਨਾਲ ਬਰਬਰੀ ਦਾ ਹੀ ਦੁਪੱਟਾ ਰਹੂਗਾ, ਸਕਿਨ ਕਲਰ ਦੇ ਵਿੱਚ ਪ੍ਰਿੰਟਡ ਤੇ ਬਹੁਤ ਪਿਆਰਾ ਗੋਟੇ ਦੀ ਫਿਨਿਸ਼ਿੰਗ ਦੇ ਨਾਲ ਪ੍ਰੋਪਰ ਪਾਰਟੀ ਵੀਅਰ ਸੂਟ ਹੈ ਜੀ ਇਹ। ਫਲਾਵਰ ਪ੍ਰਿੰਟਿੰਗ ਦੇ ਵਿੱਚ ਸਾਰਾ ਆਊਟਲਾਈਨਿੰਗ ਕੀਤਾ ਹੋਇਆ ਸੂਟਾਂ ਨੂੰ ਹੈਂਡ ਵਰਕ ਦੇ ਨਾਲ। ਇਹ ਲੁੱਕ ਆ ਜਾਣੀ ਸੂਟ ਦੀ, ਦੇਖੋ ਕਿੰਨਾ ਪਿਆਰਾ। 3500 ਪ੍ਰਾਈਸ ਹੈ, 3500 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਨੈਕਸਟ ਹੁਣ ਡਾਰਕ ਕਲਰ ਸ਼ੁਰੂ ਕਰਦੇ ਹਾਂ। ਪਹਿਲਾਂ ਮੀਡੀਅਮ ਕਲਰ ਦੇ ਵਿੱਚ ਸੂਟ ਸੀਗੇ, ਨੈਕਸਟ ਹੁਣ ਡਾਰਕ ਦੇ ਵਿੱਚ ਦਿਖਾਵਾਂਗੇ ਹੁਣ। ਤੇ ਸਭ ਤੋਂ ਪਹਿਲਾਂ ਹੈਗਾ ਬਲੈਕ ਕਲਰ ਦੇ ਵਿੱਚ। ਪ੍ਰਿੰਟਿੰਗ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ, ਬਹੁਤ ਪਿਆਰੀ ਪ੍ਰਿੰਟਿੰਗ ਦੇ ਵਿੱਚ ਸੂਟ ਹੈ ਬਲੈਕ। ਇਹਦੇ ਨਾਲ ਵੀ ਆਪਾਂ ਨੀਚੇ ਬਾਟਮ ਲਗਾ ਲਾਂਗੇ ਪਿਓਰ ਮਸਲੀਨ ਦੀ। ਇਸ ਦੀ ਬਾਟਮ ਤੇ ਵਰਕ ਹੈ ਜੀ, ਬਾਟਮ ਨੀਚੇ ਨਹੀਂ ਲਗਾ ਸਕਦੀ, ਨੀਚੇ ਲੱਗ ਤਾਂ ਨਾ ਰਿਹਾ ਜੀ। ਬਲੈਕ ਪ੍ਰਿੰਟ ਦੇ ਵਿੱਚ ਹੈ ਜੀ ਸੂਟ, ਦੇਖ ਸਕਦੇ ਹੋ, ਨਾ ਤਾਂ ਪ੍ਰਿੰਟ ਜ਼ਿਆਦਾ ਵੱਡਾ ਹੈ, ਨਾ ਜ਼ਿਆਦਾ ਛੋਟਾ ਹੈ, ਬਹੁਤ ਸੋਹਣਾ ਪ੍ਰਿੰਟ ਹੈ। ਨੈਕ ਤੇ ਸਾਰਾ ਹੈਂਡ ਵਰਕ ਹੋਇਆ, ਹੱਥ ਦਾ ਕੰਮ ਹੈ ਜੀ ਨੈਕ ਤੇ, ਤੇ ਵਿੱਚ ਹਲਕੀ ਹਲਕੀ ਬੂਟੀ ਹੈ ਸ਼ਰਟ ਦੇ ਵਿੱਚ, ਪੂਰਾ ਹੈਵੀ ਨੈਕ ਬਣਿਆ। ਇਹ ਤਾਂ ਆ ਗਈ ਸ਼ਰਟ, ਕਲਰ ਬਲੈਕ ਹੈ ਜੀ ਸੂਟ ਦਾ ਤੇ ਇਸ ਦੇ ਨਾਲ ਪਿਓਰ ਮਸਲੀਨ ਦੀ ਬਾਟਮ ਹੈ ਤੇ ਬਾਟਮ ਤੇ ਵੀ ਵਰਕ ਹੈ। ਬਾਟਮ ਤੇ ਬੜਾ ਪਿਆਰਾ ਵਰਕ ਹੋਇਆ, ਪਿਓਰ ਮਸਲੀਨ ਦੀ ਬਾਟਮ ਹੈ ਤੇ ਨਾਲ ਬਰਬਰੀ ਦਾ ਹੀ ਦੁਪੱਟਾ ਰਹੂਗਾ।
ਬਰਬਰੀ ਦਾ ਦੁਪੱਟਾ, ਦੁਪੱਟੇ ਦੇ ਪੱਲਿਆਂ ਤੇ ਤੁਸੀਂ ਦੇਖ ਸਕਦੇ ਹੋ ਸੂਟ ਦੇ ਨਾਲ ਦੀ ਬੜੀ ਸੋਹਣੀ ਪੱਟੀ ਲਗਾ ਕੇ ਲੇਸਿਸ ਦੀ ਡਿਜ਼ਾਈਨਿੰਗ ਹੈ। ਫੋਰ ਸਾਈਡ ਪ੍ਰੋਪਰ ਲੇਸ ਲੱਗੀ ਹੋਈ ਹੈ। ਇਹ ਲੁੱਕ ਦੇ ਵਿੱਚ ਸੂਟ ਆਣਾ। ਪੂਰਾ ਸੂਟ ਤੁਹਾਨੂੰ ਮੈਂ ਦਿਖਾਨੀ ਹਾਂ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਜੀ ਸੂਟ ਦਾ। ਬਲੈਕ ਕਲਰ ਦੇ ਵਿੱਚ ਸੂਟ ਹੈ, ਬਰਬਰੀ ਦੇ ਵਿੱਚ, ਬਾਟਮ ਵਰਕ ਦੇ ਵਿੱਚ ਤੇ ਨੈਕ ਤੇ ਵੀ ਸਾਰਾ ਹੈਂਡ ਵਰਕ ਹੈ। ਪ੍ਰਾਈਸ ਸੇਮ ਰਹਿਣਾ 3500, 3500 ਪ੍ਰਾਈਸ ਦੇ ਨਾਲ। ਲੁੱਕ ਬਹੁਤ ਪਿਆਰੀ ਹੈ ਜੀ ਇਹ ਵਾਲੇ ਸੂਟ ਦੀ। ਤੇ ਨੈਕਸਟ ਸੂਟ ਆ ਗਿਆ, ਵੀ ਸਕਿਨ ਕਲਰ ਦੇ ਵਿੱਚ ਹੈ ਜੀ। ਬੜਾ ਪਿਆਰਾ ਕਰੀਮ ਸਕਿਨ ਕਲਰ ਹੈ। ਕਰੀਮ ਸਕਿਨ ਕਲਰ, ਪ੍ਰਿੰਟਿੰਗ ਬਹੁਤ ਪਿਆਰੀ ਪ੍ਰਿੰਟਿੰਗ। ਇਹ ਲੁੱਕ ਆ ਜਾਣੀ ਹੈ ਸੂਟ ਦੀ। ਹੈਵੀ ਨੈਕ ਦੇ ਵਿੱਚ, ਨੈਕ ਤੇ ਸਾਰਾ ਹੈਂਡ ਵਰਕ, ਸਾਰਾ ਹੱਥ ਦਾ ਕੰਮ ਹੋਇਆ ਜੀ ਨੈਕ ਤੇ। ਵਿੱਚ ਸ਼ਰਟ ਦੇ ਬੂਟੀ ਹੈ, ਸਾਰੀ ਸ਼ਰਟ ਦੇ ਵਿੱਚ ਬੂਟੀ ਹੈ। ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ, ਕਿਉਂਕਿ ਜਿਨ੍ਹਾਂ ਦਾ ਨੈਕ ਬਣਿਆ ਜੀ, ਉਹਨਾਂ ਦੇ ਘੇਰੇ ਤੇ ਵਰਕ ਨਹੀਂ ਹੈਗਾ। ਇਹਦੇ ਹੈਵੀ ਨੈਕ ਬਣੀ ਹੈ ਤੇ ਇਹ ਬਾਜੂ ਤੇ ਆ ਜਾਣਾ ਜੀ ਵਰਕ। ਬਹੁਤ ਪਿਆਰਾ ਵਰਕ ਬਾਜੂ ਤੇ ਹੈ। ਇਹ ਵਾਲਾ ਸਾਰਾ ਵਰਕ ਇਹ ਬਾਜੂ ਤੇ ਆ ਜਾਣਾ। ਬਾਜੂ ਤੇ ਵਰਕ ਹੈ ਤੇ ਇਸ ਦੇ ਨਾਲ ਹੈਗੀ ਹੈ ਪਿਓਰ ਮਸਲੀਨ ਦੀ ਬਾਟਮ ਹੈ ਜੀ। ਪਿਓਰ ਮਸਲੀਨ ਦੇ ਵਿੱਚ ਬਾਟਮ ਤੇ ਬਹੁਤ ਪਿਆਰਾ ਵਰਕ ਹੋਇਆ ਬਾਟਮ ਤੇ। ਇਹ ਬਾਟਮ ਤੇ ਵਰਕ ਆ ਜਾਣਾ ਤੇ ਬਰਬਰੀ ਦਾ ਹੀ ਦੁਪੱਟਾ ਟਾਈ ਐਂਡ ਡਾਈ ਦੇ ਵਿੱਚ। ਇਹ ਦੇਖੋ ਦੁਪੱਟਾ ਕਿੰਨਾ ਸ਼ਾਨਦਾਰ ਹੈ, ਬਹੁਤ ਪਿਆਰਾ ਸੂਟ ਹੈ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਬਹੁਤ ਸੋਹਣੀ ਡਿਜ਼ਾਈਨਿੰਗ ਦੇ ਵਿੱਚ ਦੁਪੱਟਾ ਹੈ ਤੇ ਬਾਟਮ ਤੇ ਵੀ ਵਰਕ ਹੈ, ਨੈਕ ਤੇ ਵੀ ਪ੍ਰੋਪਰ ਹੈਂਡ ਵਰਕ ਹੈ ਸਾਰਾ। ਬਾਟਮ ਤੇ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਵਰਕ ਕੀਤਾ ਹੋਇਆ। ਇਹ ਲੁੱਕ ਦੇ ਵਿੱਚ ਸੂਟ ਹੈ। 3500 ਪ੍ਰਾਈਸ ਹੈ ਜੀ, 3500 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਆ ਗਿਆ, ਇਹ ਵੀ ਬਲੈਕ ਕਲਰ ਦੇ ਵਿੱਚ ਹੈ ਜੀ। ਬੜੀ ਪਿਆਰੀ ਫਲਾਵਰ ਪ੍ਰਿੰਟਿੰਗ ਦੇ ਵਿੱਚ, ਬਲੈਕ ਕਲਰ ਦੇ ਵਿੱਚ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ ਸੂਟ ਦੀ। ਬਹੁਤ ਸੋਹਣਾ ਪ੍ਰਿੰਟ ਹੈ ਤੇ ਸਾਰੀ ਸ਼ਰਟ 'ਚ ਤੁਸੀਂ ਦੇਖ ਸਕਦੇ ਹੋ, ਇਹ ਸਾਰਾ ਹੈਂਡ ਵਰਕ ਕੀਤਾ ਹੋਇਆ, ਫਲਾਵਰ ਦੀ ਆਊਟਲਾਈਨ ਨਹੀਂ ਕੀਤੀ ਹੋਈ ਹੈ, ਸਾਰਾ ਹੱਥ ਦਾ ਕੰਮ ਹੈ, ਸਾਰਾ ਹੈਂਡ ਵਰਕ ਹੋਇਆ ਜੀ ਸ਼ਰਟ ਤੇ। ਘੇਰੇ ਤੇ ਹਲਕੀ ਜਿਹੀ ਵੇਲ ਬਣੀ ਹੋਈ, ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ। ਜਿਨ੍ਹਾਂ ਜਿਨ੍ਹਾਂ ਦੇ ਪ੍ਰੋਪਰ ਪੂਰੇ ਸ਼ਰਟ ਤੇ, ਉਹਨਾਂ ਦੇ ਘੇਰੇ ਤੇ ਵੇਲ ਬਣੀ ਹੋਈ ਹੈ ਤੇ ਬਾਕੀ ਜਿਨ੍ਹਾਂ ਦਾ ਗਲਾ ਬਣਿਆ ਹੋਇਆ, ਉਹਨਾਂ ਦਾ ਘੇਰੇ ਤੇ ਵਰਕ ਨਹੀਂ ਹੈਗਾ। ਇਸ ਕਰਕੇ ਲੈਂਥ ਦਾ, ਕਿਸੇ ਵੀ ਸੂਟ ਦਾ ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ। ਬਲੈਕ ਕਲਰ ਦੇ ਵਿੱਚ ਹੈ ਜੀ ਸੂਟ।
ਬਹੁਤ ਪਿਆਰੀ ਪ੍ਰਿੰਟਿੰਗ ਦੇ ਵਿੱਚ ਇਹ ਆ ਗਈ ਆਪਣੀ ਪਿਓਰ ਮਸਲੀਨ ਦੀ ਬਲੈਕ ਕਲਰ ਦੀ 3 ਮੀਟਰ ਦੀ ਬਾਟਮ ਰਹੂਗੀ ਸੂਟ ਦੇ ਨਾਲ ਤੇ ਪ੍ਰਿੰਟ ਦੇ ਵਿੱਚ ਹੀ ਦੁਪੱਟਾ ਬਹੁਤ ਪਿਆਰਾ। ਇਹ ਲੁੱਕ ਆ ਜਾਣੀ ਦੇਖੋ ਸੂਟ ਦੀ ਤੇ ਪ੍ਰੋਪਰ ਗੋਟੇ ਦੀ ਫਿਨਿਸ਼ਿੰਗ ਹੈ ਜੀ ਦੁਪੱਟੇ ਤੇ। ਕਲਰ ਦੇਖੋ ਕਿੰਨਾ ਪਿਆਰਾ ਸੂਟ ਦਾ। 3500 ਪ੍ਰਾਈਸ ਹੈ ਜੀ, 3500 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਤਾਂ ਮੈਂ ਤੁਹਾਨੂੰ ਪ੍ਰਿੰਟ ਦੇ ਵਿੱਚ ਹੈਂਡ ਵਰਕ ਦੇ ਸੂਟ ਦਿਖਾਏ ਆ। ਹੁਣ ਤੁਹਾਨੂੰ ਬਰਬਰੀ ਦੇ ਆਪਾਂ ਪਲੇਨ ਬਰਬਰੀ ਦੇ ਵਿੱਚ ਸੂਟ ਦਿਖਾਵਾਂਗੇ ਹੈਂਡ ਵਰਕ ਦੇ ਵਿੱਚ। ਬੜਾ ਸੋਹਣਾ ਪਿੰਕ ਪਿਆਜੀ ਕਲਰ ਹੈ ਜੀ ਸੂਟ ਦਾ। ਹਰ ਇੱਕ ਤਰ੍ਹਾਂ ਦਾ ਆਪਾਂ ਨੂੰ ਦੇਖਣਾ ਹੁੰਦਾ, ਹਰ ਇੱਕ ਕਸਟਮਰ ਦੇ ਅਕੋਰਡਿੰਗ ਸੋਚ ਕੇ। ਇਹ ਦੇਖੋ, ਬਹੁਤ ਪਿਆਰਾ ਵਰਕ ਤੁਸੀਂ ਦੇਖ ਸਕਦੇ ਹੋ। ਸਾਰੀ ਬਲੌਕ ਪ੍ਰਿੰਟਿੰਗ ਹੋਈ ਹੈ ਸ਼ਰਟ ਤੇ। ਬਲੌਕ ਪ੍ਰਿੰਟਿੰਗ ਦੇ ਉੱਪਰ ਵੀ ਸਾਰਾ ਇਹ ਨੀਚੇ ਵਰਕ ਕੀਤਾ ਹੋਇਆ। ਇਹਦੇ ਨਾਲ ਆਪਾਂ ਨੀਚੇ ਬਾਟਮ ਲਗਾ ਲਾਂਗੇ, ਕਿਉਂਕਿ ਨੀਚੇ ਬਲੈਕ ਸੂਟ ਸੀਗਾ, ਉਹਦੇ ਕਰਕੇ ਥੋੜਾ ਜਿਹਾ ਕਲਰ 'ਚ ਫਰਕ ਆ ਰਿਹਾ ਸੂਟ ਦੇ। ਇਹ ਕਲਰ ਆ ਗਿਆ, ਬੜਾ ਸੋਹਣਾ ਪਿੰਕ ਕਲਰ ਹੈ। ਬਲੌਕ ਪ੍ਰਿੰਟਿੰਗ ਹੋਈ ਹੈ ਸ਼ਰਟ ਤੇ ਤੇ ਉੱਪਰ ਹੋਇਆ hand work. Centre panel design ਦੇ ਨਾਲ ਇਹ ਸਾਰਾ ਹੈਂਡ ਵਰਕ ਕੀਤਾ ਹੋਇਆ ਸ਼ਰਟ ਤੇ। ਬਹੁਤ ਪਿਆਰਾ ਵਰਕ, ਪੂਰਾ ਘੇਰੇ ਤੱਕ ਦੇਖ ਸਕਦੇ ਹੋ। ਬਹੁਤ ਪਿਆਰਾ ਸਾਰਾ ਹੈਂਡ ਵਰਕ ਘੇਰੇ ਤੇ ਹੋਇਆ। ਇਹ ਬਾਜੂ ਤੇ ਵਰਕ ਆ ਜਾਣਾ, ਬਲੌਕ ਪ੍ਰਿੰਟਿੰਗ ਵੀ ਹੋਈ ਹੈ ਬਾਜੂ ਤੇ, ਤੇ ਵਰਕ ਵੀ ਆ। ਇਹ ਲੁੱਕ ਆ ਜਾਣੀ ਸੂਟ ਦੀ, ਦੇਖੋ ਕਿੰਨਾ ਪਿਆਰਾ। ਪਿਓਰ ਮਸਲੀਨ ਦੀ 3 ਮੀਟਰ ਦੀ ਬਾਟਮ ਨਾਲ ਤੇ ਨਾਲ ਦੁਪੱਟਾ ਬਰਬਰੀ ਦਾ ਹੀ। ਦੁਪੱਟੇ ਤੇ ਵੀ ਦੇਖ ਸਕਦੇ ਹੋ ਤੁਸੀਂ, ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ। ਦੁਪੱਟੇ ਤੇ ਵੀ ਸਾਰੇ ਤੇ ਹੈਂਡ ਵਰਕ ਵੀ ਹੈ ਤੇ ਪ੍ਰੋਪਰ ਗੋਟੇ ਦੀ ਫਿਨਿਸ਼ਿੰਗ ਵੀ ਹੈ, ਵਿੱਚ ਸਾਰਾ ਬਲੌਕ ਪ੍ਰਿੰਟਿੰਗ ਹੋਈ ਹੈ। ਲੁੱਕ ਦੇਖੋ, ਪੂਰਾ 2.5 ਮੀਟਰ ਦਾ ਦੁਪੱਟਾ। ਬਹੁਤ ਪਿਆਰਾ ਫੰਕਸ਼ਨਲ ਸੂਟ ਹੈ ਜੀ ਇਹ ਗਰਮੀਆਂ ਦਾ। ਇਹ ਲੁੱਕ ਦੇ ਵਿੱਚ ਸੂਟ ਆਣਾ, ਇਹ ਲੁੱਕ ਆ ਜਾਣੀ ਸੂਟ। ਬਹੁਤ ਸੋਹਣਾ ਸੂਟ ਹੈ। 3500 ਪ੍ਰਾਈਸ ਹੈ ਜੀ, 3500 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਫਰੋਜ਼ੀ ਕਲਰ, ਸੇਮ ਦੇ ਵਿੱਚ ਫਰੋਜ਼ੀ ਕਲਰ ਹੈ। ਇਹਦੇ ਨਾਲ ਵੀ ਆਪਾਂ ਪਹਿਲਾਂ ਬਾਟਮ ਖੋਲ ਲਾਂਗੇ ਨੀਚੇ, ਕਿਉਂਕਿ ਬਾਟਮ ਦੇ ਨਾਲ ਈਜ਼ੀ ਹੋ ਜਾਂਦਾ ਜੀ। ਫਰੋਜ਼ੀ ਕਲਰ ਹੈ, ਪ੍ਰੋਪਰ ਜਿਹੜਾ ਅਸਲੀ ਫਰੋਜ਼ੀ ਰੰਗ ਹੁੰਦਾ ਉਹ ਵਾਲਾ ਕਲਰ ਹੈ। ਵਰਕ ਦੇਖੋ ਕਿੰਨਾ ਪਿਆਰਾ ਸੂਟ ਦਾ। ਬਰਬਰੀ ਦੀ ਸ਼ਰਟ, ਸਾਰਾ ਹੈਂਡ ਵਰਕ ਹੋਇਆ ਬਲੌਕ ਪ੍ਰਿੰਟਿੰਗ ਦੇ ਨਾਲ। ਇਹ ਸਾਰਾ ਵਰਕ ਕੀਤਾ ਹੋਇਆ, ਦੇਖੋ ਕਿੰਨਾ ਪਿਆਰਾ। ਘੇਰੇ ਤੇ ਪੂਰਾ ਹੈਵੀ ਵਰਕ ਹੈ, ਬਾਜੂ ਤੇ ਵੀ ਵਰਕ ਆ ਜਾਣਾ।
ਫਰੋਜ਼ੀ ਕਲਰ ਦੇ ਵਿੱਚ ਸੂਟ ਪ੍ਰੋਪਰ, ਇਹ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਹੈਂਡ ਵਰਕ ਦੇ ਵਿੱਚ ਸੂਟ ਹੈ। ਤੇ ਜਿਹੜਾ ਦੁਪੱਟਾ ਬਰਬਰੀ ਦਾ ਪੂਰਾ 2.5 ਮੀਟਰ ਦਾ ਰਹੂਗਾ। ਦੁਪੱਟੇ 'ਚ ਲੇਸ ਦੀ ਫਿਨਿਸ਼ਿੰਗ ਵੀ ਹੈ ਤੇ ਸਾਰੇ ਦੁਪੱਟੇ 'ਚ ਵਿੱਚ ਵਰਕ ਵੀ ਕੀਤਾ ਹੋਇਆ, ਗੋਟੇ ਦੀ ਫਿਨਿਸ਼ਿੰਗ ਹੈ, ਬਲੌਕ ਪ੍ਰਿੰਟਿੰਗ ਹੈ। ਪੂਰਾ 2.5 ਮੀਟਰ ਦਾ ਦੁਪੱਟਾ ਰਹਿਣਾ। ਇਹ ਲੁੱਕ ਆ ਗਈ ਦੇਖੋ ਸੂਟ ਦੀ, ਬਹੁਤ ਪਿਆਰਾ ਸੂਟ, ਲੁੱਕ ਹੀ ਬਹੁਤ ਪਿਆਰੀ ਹੈ ਸੂਟ ਦੀ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। 3500 ਪ੍ਰਾਈਸ ਹੈ। ਦੋ ਸੂਟ ਦਿਖਾਏ ਆ 3500 ਪ੍ਰਾਈਸ ਦੇ ਨਾਲ। ਸਾਰੇ ਬਰਬਰੀ ਦੇ, ਅੱਜ ਕੱਲ ਕੱਪੜਾ ਹੀ ਬਰਬਰੀ ਦਾ ਚੱਲ ਰਿਹਾ, ਬਰਬਰੀ ਦਾ ਹੀ ਸੂਟ ਹੈ ਜੀ ਜ਼ਿਆਦਾਤਰ। ਨੈਕਸਟ ਆ ਗਿਆ ਟਾਈ ਐਂਡ ਡਾਈ ਦੇ ਵਿੱਚ ਹੈ, ਯੈਲੋ ਕਲਰ ਦੇ ਵਿੱਚ। ਸਾਰੀ ਸ਼ਰਟ ਤੇ ਤੁਸੀਂ ਦੇਖ ਸਕਦੇ ਹੋ ਟਾਈ ਐਂਡ ਡਾਈ ਹੋਈ ਹੈ ਡਾਰਕ ਤੇ ਲਾਈਟ ਦੇ ਵਿੱਚ। ਜਿਹੜੀ ਬਾਟਮ ਰਹੂਗੀ ਉਹ ਡਾਰਕ ਕਲਰ ਦੀ ਰਹੂਗੀ ਜੀ ਇਹਦੇ ਨਾਲ। ਤੇ ਨੈਕ ਤੇ ਦੇਖ ਸਕਦੇ ਹੋ ਬਹੁਤ ਪਿਆਰਾ ਹੈਂਡ ਵਰਕ, ਹੈਂਡ ਵਰਕ ਦਾ ਸੂਟ ਹੈ ਜੀ। ਨੈਕ ਤੇ ਹੈਂਡ ਵਰਕ ਹੋਇਆ, ਵਿੱਚ ਸ਼ਰਟ ਦੇ ਸਾਰੇ ਦੇ ਵਿੱਚ ਬੂਟੀ ਹੈ, ਬਹੁਤ ਸੋਹਣੀ ਬੂਟੀ ਹੈ ਜੀ ਘੇਰੇ ਤੱਕ। ਇਹ ਬਾਜੂ ਤੇ ਵਰਕ ਆ ਜਾਣਾ hand work. Tie and dye ਦੇ ਵਿੱਚ ਸੂਟ ਹੈ ਜੀ ਇਹ। ਤੇ ਇਹ ਬੈਕ ਤੇ ਆ ਜਾਣਾ ਵਰਕ, ਇਹ ਬੈਕ ਆ ਜਾਣੀ, ਉਰੇ ਨੈਕ ਬਣ ਕੇ ਨੀਚੇ ਆ ਜਾਣਾ ਜੀ ਬੈਕ ਤੇ। ਇਹ ਆ ਗਈ ਸ਼ਰਟ, ਬਰਬਰੀ ਦੀ ਸ਼ਰਟ ਹੈ, ਬਹੁਤ ਸੋਹਣੇ ਵਰਕ ਦੇ ਨਾਲ। ਬਾਟਮ ਜਿਵੇਂ ਮੈਂ ਤੁਹਾਨੂੰ ਕਿਹਾ ਸੀ ਡਾਰਕ ਕਲਰ ਦੇ ਵਿੱਚ ਬਾਟਮ ਹੈ ਜੀ ਇਹਦੇ ਨਾਲ। ਬਾਟਮ ਤੇ ਵੀ ਬਹੁਤ ਸੋਹਣਾ ਵਰਕ ਕੀਤਾ ਹੋਇਆ। ਤੇ ਬਰਬਰੀ ਦਾ ਹੀ ਟਾਈ ਐਂਡ ਡਾਈ ਦੇ ਵਿੱਚ ਦੁਪੱਟਾ, ਦੁਪੱਟੇ ਤੇ ਵੀ ਬਹੁਤ ਪਿਆਰਾ ਵਰਕ ਵੀ ਕੀਤਾ ਹੋਇਆ ਤੇ ਨਾਲ ਗੋਟੇ ਦੀ ਫਿਨਿਸ਼ਿੰਗ ਹੈ ਸਾਰੇ ਦੁਪੱਟੇ 'ਚ। ਇਹ ਲੁੱਕ ਆ ਜਾਣੀ ਸੂਟ ਦੀ। ਸੋਹਣਾ ਸੂਟ ਹੈ। 4000 ਪ੍ਰਾਈਸ ਹੈ ਜੀ, 4000 ਪ੍ਰਾਈਸ। ਸਾਰੇ ਤੇ ਇਹਦੇ ਹੈਂਡ ਵਰਕ ਦੇ ਵਿੱਚ ਸੂਟ ਸੀਗਾ ਜੀ ਇਹ, ਬਹੁਤ ਪਿਆਰਾ ਯੈਲੋ ਕਲਰ ਦੇ ਵਿੱਚ। ਇਹ ਸਿੰਗਲ ਹੈ, ਇਹਦੇ ਵਿੱਚ ਕੋਈ ਕਲਰ ਆਪਸ਼ਨ ਨਹੀਂ ਹੈਗੀ, 4000 ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਹੈ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.